ਕਿੰਨਾ
ਦੋਸਤੋ, ਇੱਕ ਸ਼ਾਰਟ ਵੀਡੀਓ ਕਵਰ ਕੀਤੀ ਆ, ਪਿੰਡ ਡਾਲੇ ਕੇ ਪਹੁੰਚੇ ਆ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ।
ਪੰਜਾਹ ਆ ਪਚਵੰਜਾ।
ਦੀਪੇ ਦੇ ਕੋਲ ਆਏ ਆ ਤੇ ਜੋਗੇ ਵੀਰ ਉਹਨਾਂ ਦੇ ਘਰ। ਅੱਜ ਟੋਟਲ ਅੱਠ ਪਸ਼ੂ ਵਿਕਾਊ ਇਹਨਾਂ ਦੇ ਕੋਲ, ਚਾਰ ਮੱਝਾਂ ਤੁਸੀਂ ਸਾਹਮਣੇ ਦੇਖ ਰਹੇ ਜੇ ਤੇ ਚਾਰ ਹੀ ਵੈੜਾਂ ਨੇ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਦੀਪੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਕਾਇਮ?
ਚੜ੍ਹਦੀ ਕਲਾ ਜੀ, ਚੜ੍ਹਦੀ।
ਜੋਗੇ ਭਾਈ, ਕੀ ਹਾਲ ਆ? ਠੀਕ ਆ। ਬਾਕੀ ਦੀਵਾਲੀ ਮੈਨੂੰ ਲੱਗਦਾ ਵੀ ਆ ਮੰਡੀ ਦਾ ਮਾਹੌਲ ਜਿਹਾ ਬਣਾਦਾ ਵੀ ਅੱਠ ਦਸ ਪਸ਼ੂ ਲਈ ਆਈਏ ਧੜਾ ਧੜਾ ਅੱਠ ਅੱਠ ਸੱਤ ਸੱਤ ਹੁਣ ਦਿੱਤੀ ਜਾਈਏ ਬਿਲਕੁਲ ਹਨਾ ਰਾਤ ਵੀਰਾਂ ਨੂੰ ਬਿਲਕੁਲ ਜਾਇਜ਼ ਰੇਟ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜਾਇਜ਼ ਜਾਇਜ਼।
ਤੇ ਦੀਪੇ, ਸ਼ੁਰੂਆਤ ਕਰ ਲੈ ਇੱਥੋਂ, ਇਹ ਮੱਝ ਦਾ ਵੇਰਵਾ ਦੱਸ।
ਇਹਦੇ ਥੱਲੇ ਸੰਧੂ ਸਾਹਿਬ ਦਸ ਕਿਲੋ ਦੁੱਧ, ਬਿਆਸੀ ਹਜ਼ਾਰ ਦੀ।
ਹਾਂਜੀ ਵੀਰੇ। ਬਿਆਸੀ ਹਜ਼ਾਰ ਦੀ, ਦਸ ਕਿਲੋ ਦੁੱਧ, ਪੰਦਰਾਂ ਕੁ ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ।
ਆ ਮਗਰ ਕੱਟਾ, ਠੀਕ ਆ ਜੀ, ਮੇਲ ਕਾਫ ਆ ਤੇ ਨੀਲੀ ਦੇ ਵਿੱਚ ਇਹ ਮੱਝ ਪੈਂਦੀ ਆ, ਵੱਡੇ ਕੱਦ ਕਾਠ ਦੀ ਆ। ਪੂਰੀ ਵੀਡੀਓ ਕੱਲ ਸਵੇਰ ਛੇ ਵਜੇ ਸੱਤ ਵਜੇ ਅਪਲੋਡ ਕਰ ਦਿਆਂਗੇ। ਅਗਲੇ ਪਾਸੇ ਇਹ ਮੱਝ ਕਿਵੇਂ ਆ?
ਇਹ ਸੰਧੂ ਸਾਹਿਬ ਆ ਗਈ ਮੈਂ ਨੀਲੀ ਦੀ।
ਹਾਂਜੀ ਵੀਰੇ।
ਨੀਲੀ ਦੀ, ਇਹਦੇ ਮਗਰ ਕੱਟੀ।
ਲਓ ਜੀ, ਮਗਰ ਨੀਲੀ ਦੀ ਕੱਟੀ ਆ ਦੋਸਤੋ, ਨੀਲੀ ਦੀ ਮੱਝ, ਵੱਡੀ ਹਾਈਟ ਕੱਦ, ਸਿੰਗਲ ਖੱਡੀ, ਦੁੱਧ ਕਿੰਨਾ, ਸੱਤ ਕਿ ਕਿੰਨਾ?
ਸੱਤ ਕਿਲੋ ਛਾਂ ਦੀ ਗਰੰਟੀ।
ਛਿਆਂ ਦੀ ਗਰੰਟੀ ਆ। ਤੇ ਮੁੱਲ
ਹਾਂਜੀ। ਸੱਠ ਹਜ਼ਾਰ ਦੀ।
ਉਹ ਬਿਲਕੁਲ ਸੱਠ ਦੀ।
ਸੱਠ ਦੀ।
ਲਓ ਵੀ ਸੱਠ ਹਜ਼ਾਰ ਦੀ, ਠੀਕ ਆ ਜੀ। ਇੱਕ ਲੱਖ ਸੱਠ, ਇੱਕ ਲੱਖ ਸੱਠ ਸੁਣ ਸੁਣ ਕੇ ਬੜੇ ਵੀਰ ਪਰੇਸ਼ਾਨ ਹੋਏ ਫਿਰਦੇ ਆ, ਇੱਕ ਲੱਖ ਸੱਠ, ਡੇਢ ਲੱਖ ਤੇ ਇਕੱਲੇ ਸੱਠ ਵਾਲੀਆਂ ਮੱਝਾਂ ਆ ਗਈਆਂ।
ਹਾਂਜੀ।
ਤੇ ਇਹ ਦੀਪੇ ਕਿਵੇਂ ਆ?
ਇਹ ਸੰਧੂ ਸਾਹਿਬ ਵੀਹਾਂ ਦਿਨਾਂ ਦੀ ਮਹੀਂ ਸੂਈ।
ਹਾਂਜੀ ਵੀਰੇ।
ਇਹ ਥੱਲੇ ਸੱਤ ਕਿਲੋ ਦੁੱਧ, ਪਚਵੰਜਾ ਹਜ਼ਾਰ ਦੀ।
ਪਚਵੰਜਾ ਹਜ਼ਾਰ ਦੀ, ਸੱਤ ਕਿਲੋ ਦੁੱਧ, ਮਗਰ ਕੱਟਾ, ਮੇਲ ਕਾਫ ਆ, ਠੀਕ ਆ ਜੀ।
ਹਾਂਜੀ। ਮਗਰ ਹਾਂਜੀ।
ਹਾਈਟ ਕੱਦ ਤੁਹਾਡੇ ਸਾਹਮਣੇ ਆ, ਚੱਡੇ ਭਾਂਡੇ ਦੀ ਖਬਰਦਾਰ ਆ। ਬਹੁਤ ਮੱਝ ਇਹ ਵੀ ਚੰਗੀ ਆ, ਠੀਕ ਆ ਜੀ। ਅੱਗੇ ਇੱਧਰ ਝੋਟੀ ਕਿਵੇਂ ਆਪਣੇ ਕੋਲ?
ਇਹ ਸੰਧੂ ਸਾਹਿਬ ਝੋਟੀ ਹੈਗੀ ਦੋ ਦੰਦ।
ਠੀਕ ਹੈ ਵੀਰੇ।
ਇਹ ਵੀ ਵੀਹਾਂ ਕੁ ਦਿਨਾਂ ਦੀ ਸੂਈ।
ਠੀਕ ਹੈ ਵੀਰੇ।
ਬੱਚਾ ਵਿਖਾ ਦਿਓ।
ਲਓ ਜੀ, ਇਹ ਮਗਰ ਦੇ ਕੱਟਾ, ਵੀਹਾਂ ਦਿਨਾਂ ਦਾ ਸੂਆ ਤੇ ਪਹਿਲਣ ਝੋਟੀ ਆ, ਦੋਂਦੀ ਦੋ ਦੰਦ ਆ। ਥਣ ਵੇਖੋ ਦੀਪੇ, ਕਿਹੜਾ ਥਣ ਲੱਗਾ ਫਿਰ?
ਸੁੰਬਾ ਥਣ।
ਲੈ ਵੀ ਸੁੰਬਾ ਥਣ, ਠੀਕ ਆ ਜੀ।
ਹਾਂਜੀ।
ਬਹੁਤ ਵਧੀਆ ਚੰਗੀ ਝੋਟੀ ਆ, ਬਾਕੀ ਪਸੰਦ ਆਊਗੀ ਆਪਣੇ ਭਰਾਵਾਂ ਨੂੰ। ਮੁੱਲ ਕੀ ਆ?
ਸੱਠ ਹਜ਼ਾਰ ਦੀ।
ਸੱਠ ਹਜ਼ਾਰ।
ਹਾਂਜੀ।
ਇਸ ਤੋਂ ਬਾਅਦ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ, ਦੋਵਾਂ ਦੀ ਡਿਟੇਲ ਇੱਕੇ ਵਾਰੀ ਆਪਾਂ ਵਿੱਚ ਸਾਂਝੀ ਕਰਦੇ ਆ। ਦੋਵੇਂ ਤੋਕੜ ਇਹ ਵਹਿੜਾਂ ਨੇ। ਇੱਕ ਬਣੀ ਸੌਰੀ ਕਿਹੜੀ ਇਹਨਾਂ ਚੋਂ?
ਆਹ ਸੰਧੂ ਸਾਹਿਬ ਵੱਡੀ।
ਲਓ ਜੀ, ਇਹ ਬਣੀ ਸੌਰੀ ਆ, ਕੱਦ ਕਾਠ ਵੱਡਾ ਤੇ ਤੀਜਾ ਤੀਜਾ ਸੂਆ, ਦੁੱਧ ਕਿੰਨਾ ਤੋਂ ਥੱਲੇ?
ਤੀਜਾ ਤੀਜਾ ਸੂਆ। ਦੁੱਧ ਦੋਵਾਂ ਥੱਲੇ ਅੱਠ ਅੱਠ ਕਿਲੋ ਹੋਊ, ਨੌ ਨੌ ਕਿਲੋ, ਅੱਠ ਅੱਠ ਕਿਲੋ ਦੀ ਗਰੰਟੀ।
ਲਓ ਜੀ, ਅੱਠਾਂ ਅੱਠਾਂ ਕਿਲੋ ਦੀ ਗਰੰਟੀ ਆ, ਨੌ ਨੌ ਕਿਲੋ ਹੋਵੇ ਨਾ ਹੋਵੇ ਤਾਂ ਦੁੱਧ। ਮੁੱਲ ਵਾਲੀ ਕੀ ਆ?
ਮੁੱਲ ਸੰਧੂ ਸਾਹਿਬ ਪੰਜਾਹ ਹਜ਼ਾਰ ਦੀਆਂ ਦੇਣੀਆਂ ਦੇਣੀਆਂ ਦੋਵੇਂ।
ਆ
ਜੇ ਕੋਈ ਦੋਵੇਂ ਲਊ ਇਕੱਠੀਆਂ ਵੀਰ, ਫਿਰ ਪੰਤਾਲੀ ਹਜ਼ਾਰ ਦੀਆਂ।
ਲੈ ਵੀ ਜੋੜੀ ਪਾਲੇ ਤੇ ਪੰਤਾਲੀ ਦੀ ਆ, ਸਿੰਗਲ ਸਿੰਗਲ ਦਾ ਮਤਲਬ ਕਿ ਪੱਚੀ ਪੱਚੀ ਹਜ਼ਾਰ ਚ ਸੌ ਸੌ ਰੁਪਇਆ ਛੋਟ ਹੀ ਦੱਸੀ ਹਨਾ।
ਹਾਂਜੀ। ਪੱਚੀ ਪੱਚੀ ਹਜ਼ਾਰ। ਹਾਂਜੀ।
ਠੀਕ ਹੈ ਭਰਾ। ਲਓ ਵੀ ਵੱਡੀਆਂ ਵਹਿੜਾਂ ਨੇ ਦੋਸਤੋ, ਕੱਦ ਬੁੱਤ ਵਾਲੀਆਂ ਨੇ, ਢਾਂਚੇ ਢੂੰਚੇ ਚੰਗੇ ਆ ਤੇ ਪੰਤਾਲੀ ਹਜ਼ਾਰ ਦੀ ਜੋੜੀ ਮਿਲ ਜੂਗੀ, ਸੋਲਾਂ ਕਿਲੋ ਦੁੱਧ ਤੇ ਪੰਤਾਲੀ ਹਜ਼ਾਰ ਦੀਆਂ ਵਹਿੜਾਂ, ਵੱਡੀਆਂ ਹਾਈਟ ਕੱਦ ਵਾਲੀਆਂ, ਠੀਕ ਆ ਜੀ।
ਬਾਕੀ ਸਾਫ ਸੂਫ ਬੜੀਆਂ।
ਲੇਵੇ ਦੇ ਸਾਫ ਸੁਥਰੇ ਪਸ਼ੂ ਆ। ਇੱਧਰ ਇੱਕ ਤੁਹਾਨੂੰ ਜੋੜੀ ਵਿਖਾ ਦਿੰਨੇ ਆ ਦੀਪੇ, ਦੋਵਾਂ ਜੋੜੀਆਂ ਦਾ, ਇਹ ਜੋੜੀ ਦਾ ਰੇਟ ਮੈਨੂੰ ਰੇਟ ਬਾਅਦ ਦੱਸੀ, ਪਹਿਲਾਂ ਸੂਆ ਦੱਸ ਦੇ ਭਰਾ।
ਇਹ ਸੂਆ ਸੰਧੂ ਸਾਹਿਬ ਤੀਜਾ ਸੂਣੀ ਆ।
ਤੀਜਾ, ਇਹ ਵੀ ਤੀਜਾ ਸੂਣੀ ਤੇ ਆ ਦੂਜਾ ਸਮਾਂ ਕਿੰਨਾ ਬਾਕੀ ਆ?
ਹਾਂ, ਇਹ ਦੂ- ਇਹ ਦੂਜਾ। ਇਹ ਦਸਾਂ ਦਿਨਾਂ ਦੀ ਕੱਚੀ ਆ, ਆਹ ਮਹੀਨੇ ਦੀ ਕੱਚੀ ਆ।
ਆ ਇਹ ਮਹੀਨੇ ਦੀ ਕੱਚੀ ਆ।
ਹਾਂਜੀ।
ਤੇ ਇਹਦਾ ਮੁੱਲ ਵੀ ਦੱਸ ਮੈਨੂੰ ਜਿਹੜੀ ਦਸਾਂ ਦਿਨਾਂ ਦੀ।
ਇਹ ਦੇਣੀ ਅੜਤਾਲੀ ਹਜ਼ਾਰ ਦੀ, ਆਹ ਦੇਣੀ ਵੀਹ ਹਜ਼ਾਰ ਦੀ।
ਅੜਤਾਲੀ ਦੀ। ਇਹ ਵੀਹ ਹਜ਼ਾਰ ਦੀ ਮਹੀਨਾ ਸਾਂਭਣੀ ਪੈਣੀ ਆ।
ਹਾਂ, ਮਹੀਨਾ ਸਾਂਭਣੀ ਪੈਣੀ।
ਲਓ ਵੀ ਮਹੀਨਾ ਸਾਂਭਣੀ ਪਊਗੀ ਤੇ ਵੀਹ ਹਜ਼ਾਰ ਦੀ ਵੈੜ ਲੈ ਜਾਓ, ਅੱਠਾਂ ਮਹੀਨੇ ਦੀ ਗੱਭਣ, ਚੈੱਕ ਪਾਸ, ਤਸੱਲੀਆਂ ਆਪਦੀਆਂ ਬਿਲਕੁਲ ਕਰ ਕਰਕੇ।